ਨਿਸ਼ਾਨ ਦਾ ਹਟਾਉਣ ਵਾਲੇ ਦੇ ਪਰਚੇ ਹੋ ਗਏ ਆ ਤੇ ਜਿਨ੍ਹਾਂ ਨੇ ਗਲਤ ਜਗ੍ਹਾ ਤੇ ਉੱਥੇ ਗੋਡੇ-ਗੋਡੇ ਮਕਈ ਜਹੀ ਹੋਈ ਹੋਵੇ ਲੋਕ ਉੱਥੇ ਟੱਟੀ ਪਿਸ਼ਾਬ ਕਰਦੇ ਹਣ ਉਹਥੇ ਆਣ ਕੇ ਇਹਨਾਂ ਨਿਸ਼ਾਨ ਸਾਬ ਲਾਇਆ ਉਹ ਕੀ ਬਦਬੀ ਨਹੀਂ ਗਈ ਬਦਬੀ ਅਮਾ ਕਿੰਨੂ ਆਨੇ ਆ ਜਿਨ੍ਹਾਂ ਨੇ ਅਰਦਾਸ ਕਰਕੇ ਬਾਹਰ ਮਹਾਰਾਜ ਦਾ ਨਿਸ਼ਾਨ ਦਾ ਹਟਾ ਕੇ ਇਹ ਤਾਂ ਗੁਰਦਰਾ ਸਾਹਿਬ ਉਹੜੀ ਸਾਹਿਬ ਇਹ ਜਮ੍ਹਾਂ ਕਰਾ ਗਿਆ ਆ ਉਹਨਾਂ ਬੰਦਿਆਂ ਨੇ ਪਰਚਾ ਕਰਤੀ ਆ ਜੀਦਾ ਕਿ ਆ ਆਕਾਤ ਤੱਕ ਦਾ ਹੁਕਮਨਾਮਾ ਸਾਡੇ ਕੋਲ ਆ ਤੇ ਉਹਨੂੰ ਹੁਕਮਨਾਮੇ ਹੋਏ ਆ ਜਿੱਥੇ ਕਿ ਮਹਾਰਾਜ ਦਾ ਪ੍ਰਕਾਸ਼ ਹੋਣ ਤੋਂ ਬਗੈਰ ਕੋਈ ਵੀ ਬੰਦਾ ਉੱਥੇ ਨਿਸ਼ਾਨ ਸਾਬ ਨਹੀਂ ਲਾ ਸਕਦਾ ਉ ਅਹੀਂ ਪ੍ਰਚਾਰਣ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿੱਦਣ ਇਹਨਾਂ ਨਿਸ਼ਾਨ ਸਾਹਿਬ ਲਾਇਆ ਸੀ ਅਸੀਂ ਕਾਰਪੋਰੇਸ਼ਨ ਕੋਲ ਵੀ ਗਏ ਆ ਅਸੀਂ ਕੁਮਿੰਦਰ ਸਾਹਿਬ ਕੋਲ ਵੀ ਗਏ ਆ ਉਦੋਂ ਇਹਨਾਂ ਬੰਦਿਆਂ ਤੇ ਪਰਚਾ ਕਿਉਂ ਨਹੀਂ ਹੋਇਆ ਜਿਨ੍ਹਾਂ ਨੇ ਮਹਾਰਾਜਾ ਪ੍ਰਕਾਸ਼ ਉੱਤੇ ਨਹੀਂ ਤੇ ਉੱਤੇ ਦਿਖਾਨ ਸਾਹਿਬ ਦਾ ਝੰਡਾ ਲਾਇਆ ਇਹ ਕਿਉਂ ਲਾਇਆ ਇਹਨਾਂ ਵੀ ਸਭ ਤੋਂ ਪਹਿਲਾਂ ਇਹਨਾਂ ਕੀਤੀ ਆ ਕਿ ਇੰਨਾ ਸੀਮੈਂਟ ਪਾਇਆ ਸੀ ਕਿ ਉਹ ਬੰਦਿਆਂ ਕੋਲ ਨਹੀਂ ਟੁੱਟਾ ਫਿਰਦਾ ਟਰੈਕਟਰ ਦਾ ਹਰਾ ਲੈਣਾ ਪਿਆ ਜੇ ਸਾਡਾ ਮਕਸਦ ਗਲਤ ਨਹੀਂ ਸੀ ਸਾਡੀ ਭਾਵਨਾ ਹਾਂ ਕਾਰਵਾਈ ਗਲਤ ਸਾਡਾ ਮਕਸਦ ਗਲਤ ਨਹੀਂ ਸੀ ਕਿ ਕੋਈ ਵੀ ਜਿਹੜਾ ਕੋਈ ਵੀ ਮਸ਼ੀਨ ਨਹੀਂ ਤੋੜਨਾ ਉਹ ਜਿਹਨਾਂ ਗਲਤੀ ਕੀਤੀ ਆ ਇਨਾਂ ਦੇ ਪਰਚੇ ਕਿਉਂ ਬੰਦੇ ਬਾਈ ਨੇਮ ਹੋ ਗਿਆ ਤੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਾ ਕੇ ਗਲਤ ਲਾਇਆ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਫੜਦੇ ਪਰਚੇ ਤੁਸੀਂ ਕਿਤੇ ਦੋਝੋਂ ਦੇ ਹੋਰ ਕਰ ਦੋ ਕੋਈ ਗੱਲ ਦੀ ਕੋਈ ਪਰਵਾਹੀ ਜੇ ਗਲਤੀ ਕੀਤੀ ਨੇ ਕਰ ਦੋ ਪਰ ਜਿਨ੍ਹਾਂ ਪਹਿਲਾਂ ਹੱਟ ਤੋਂ ਗਲਤੀ ਕੀਤੀ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ ਉਹ ਆਂਦੇ ਹੱਟ ਤੇ ਦਬਾਅ ਪੈ ਗਿਆ ਇਹਦਾ ਦਬਾਅ ਪੈ ਗਿਆ ਵੀ ਅਸੀਂ ਵੀ ਦਬਾਅ ਆ ਗਿਆ ਫਰਾਂਸ ਤੋਂ ਦਬਾਅ ਪਉਂਦੀ ਯਾਰ ਲੀਗਲ ਡਵਾਈਜ਼ਰੀ ਨਹੀਂ ਲਈ ਕੋਈ ਗਲਤ ਇਹਲੀ ਕਰਨ ਤਾਂ ਕੌਂਸਲ ਰਿਆਂ ਸਾਡੇ ਪਿੰਡ ਦੇ ਵਿੱਚ ਗੁਰੂ ਕੀ ਵਡਾਲੀ 'ਚ ਕਦੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਿ ਜਾਦ ਪਾਤ ਦੀ ਜਿੱਥੇ ਜਾਂ ਐਸੀ ਹੋਣ ਜਾਂ ਜਨਰਲ ਕੋਰਟ ਦੇ ਹੁਣ ਕਜ ਵੀ ਮਜਬੀ ਸਿੱਖ ਜਾਂ ਜੱਟ ਸਿੱਖ ਕਦੀ ਇਹੋ ਜਿਹੀ ਗੱਲ ਨਹੀਂ ਹੋਈ ਪਰ ਪਤਾ ਨਹੀਂ ਕਿਉਂ ਤਾਂ ਮਾੜੀ ਘੜੀ ਆਈ ਆ ਕਿ ਦੋ ਤਿੰਨ ਸਰਾਰਤੀ ਅੰਸਰ ਨੇ ਜਿਨ੍ਹਾਂ ਨੇ ਇੱਕ ਨਿਸ਼ਾਨ ਸਾਹਿਬ ਦੀ ਓਟ ਲੈ ਕੇ ਨਾਨ ਸਿੰਘਾਂ ਦੀ ਓਟ ਲੈ ਕੇ ਕਬਜ਼ਾ ਕਰਨ ਦੀ ਨੀਤ ਨਾਲ ਸਾਡੀ ਇਹ ਜਿਹੜੀ ਜ਼ਿਮੀਂਦਾਰ ਕਾਰਪੋਰੇਸ਼ਨ ਦੀ ਜ਼ਮੀਨ ਆ ਜਿਹੜੀ ਪੰਚਾਇਤ ਦੇ ਵੇਲੇ ਤੋਂ ਜ਼ਿਮੀਂਦਾਰ ਵਾਉਂਦੇ ਆ ਰਹੇ ਆ ਹੁਣ ਕੇ ਕਾਰਪੋਰੇਸ਼ਨ ਕੋ ਚੱਲਦੀ ਆ ਕਾਰਪੋਰੇਸ਼ਨ ਦਾ ਕੇਸ ਵੀ ਚੱਲਣ ਡਿਆ ਜਿਹਦੀ ਕਿ ਤੁਹਾਨੂੰ ਸਰਦਾਰ ਜਸਵੰਤ ਸਿੰਘ ਜੀ ਇਹ ਪਹਿਲੀ ਵਾਉਂਦੇ ਜਿਹਦੇ ਵਿੱਚ ਇਹਦਾ ਨਿਸ਼ਾਨ ਸਾਹਿਬ ਲਾਇਆ ਉਹਦੀ ਇਹਨਾਂ ਦੱਸਿਆ ਵੀ ਅਕੇ ਸਾਡੇ ਕੋਲੇ ਨੌ ਤਰੀਕੇ ਕਿੰਨੀ ਤਰੀਕਾਂ ਦਾ ਦੱਸਿਆ ਕਿ ਅਜੇ ਇੱਕ ਤਰ੍ਹਾਂ ਚੱਲਣ ਡੀਆਂ ਨੇ ਮੁਕਦਮੇ ਚੱਲਦੇ ਵਿੱਚ ਆਣ ਕੇ ਪਹਿਲੀ ਕਾਰਵਾਈ ਦੀ ਵਾਹਦੇ ਜੱਟ ਆ ਤੇ ਤੀਜੀ ਤੇ ਰਣ ਕੇ ਉੱਥੇ ਨਿਸ਼ਾਨ ਸਾਹਿਬ ਲਾਉਣ ਡੀ ਆ ਜੀਦਾ ਕਿ ਆ ਾਕਾਤ ਤੱਕ ਦਾ ਹੁਕੂਨਾ ਸਾਡੇ ਕੋਲ ਆ ਤਿੰਨੋ ਹੁਕਮਨਾਮੇ ਹੋਏ ਆ ਜਿੱਥੇ ਕਿ ਮਹਾਰਾਜ ਦਾ ਪ੍ਰਕਾਸ਼ ਹੋਣ ਤੋਂ ਬਗੈਰ ਕੋਈ ਵੀ ਬੰਦਾ ਉੱਥੇ ਨਿਸ਼ਾਨ ਸਾਹਿਬ ਨਹੀਂ ਲਾ ਸਕਦਾ ਉੱਥੇ ਪਰਚਾ ਬਣਦਾ ਅਹੀਂ ਪ੍ਰਚਾਰਣ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿੱਦਣ ਇਹਨਾਂ ਨਿਸ਼ਾਨ ਸਾਹਿਬ ਲਾਇਆ ਸੀ ਅਸੀਂ ਕਾਰਪੋਰੇਸ਼ਨ ਕੋਲ ਵੀ ਗਏ ਆ ਅਸੀਂ ਕੁਮਿੰਦਰ ਸਾਹਿਬ ਕੋਲ ਵੀ ਗਏ ਆ ਉਦੋਂ ਇਹਨਾਂ ਬੰਦਿਆਂ ਤੇ ਪਰਚਾ ਕਿਉਂ ਨਹੀਂ ਹੋਇਆ ਜਿਨ੍ਹਾਂ ਨੇ ਮਹਾਰਾਜਾ ਪ੍ਰਕਾਸ਼ ਉੱਤੇ ਨਹੀਂ ਤੇ ਉੱਥੇ ਦਿਖਾਨਸਾਲ ਦਰਚ ਝੰਡਾ ਲਾਇਆ ਇਹ ਕਿਉਂ ਲਾਇਆ ਇਹਨਾਂ ਬਦਵੀ ਸਭ ਤੋਂ ਪਹਿਲਾਂ ਇਹਨਾਂ ਕੀਤੀ ਆ ਜਦਕਿ ਨਿਸ਼ਾਨਾ ਦਾ ਹਟਾਉਣ ਵਾਲੇ ਦੇ ਪਰਚੇ ਹੋ ਗਏ ਆ ਤੇ ਜਿਨ੍ਹਾਂ ਨੇ ਗਲਤੀ ਜਗ੍ਹਾ ਤੇ ਉੱਥੇ ਗੋਡੇ-ਗੋਡੇ ਮਕਈ ਹੋਈ ਹੋਵੇ ਲੋਕ ਉੱਥੇ ਟੱਟੀ ਪਿਸ਼ਾਬ ਕਰਦੇ ਨੂੰ ਉੱਥੇ ਆਣ ਕੇ ਇਹਨਾਂ ਨਿਸ਼ਾਨ ਸਾਹਿਬ ਲਾਇਆ ਉਹ ਕੀ ਬਦਵੀ ਨਹੀਂ ਕੀਤੀ ਬਦਬੀਏ ਮਤਦੂਆ ਨੇ ਜਿਨ੍ਹਾਂ ਨੇ ਅਰਦਾਸ ਕਰਕੇ ਮਹਾਰਾਜ ਦਾ ਦਿਖਾਣ ਦਾ ਹਟਾ ਕੇ ਇੱਕ ਗੁਰਦਰਾ ਸਾਹਿਬ ਉਹੜੀ ਸਾਹਿਬ ਇਹ ਜਮ੍ਹਾਂ ਕਰਾ ਗਿਆ ਆ ਉਹਨਾਂ ਬੰਦਿਆਂ ਨੇ ਨਾ ਪਰਚਾ ਕਰਦੇ ਆ ਇੱਕ ਮੇਰਾ ਪੀਏ ਆ ਧਰਮਿੰਦਰ ਉਹਤੇ ਪਰਚਾ ਕਰਦਾ ਨਾਂ ਉਹਦਾ ਪਿੰਡ ਹੀ ਆ ਵਡਾਲੀ ਉਹ ਬਾਬਾ ਦੀਪ ਸਿੰਘ ਕਲੌਨੀ ਰਹਿੰਦਾ ਨਾ ਉਹਨੂੰ ਪਹਿਲੀ ਬਾਰੇ ਵਿਚਾਰੇ ਨੂੰ ਪਤਾ ਹੀ ਆ ਉਹਤੇ ਨਜਾਇਜ਼ ਪਰਚਾ ਕਰਦਾ ਵੀ ਇਹ ਕੌਣ ਦਾ ਪੀਏ ਆ कि ਜਾਣਬੁੱਝ ਕੇ ਇਹਨੂੰ ਜਾਤੀਵਾਦ ਦਾ ਰੰਗ ਜਿਹੜਾ ਦਿੱਤਾ ਜਾ ਰਿਹਾ ਕਿਉਂਕਿ ਕੱਲ ਵੀ ਕਾਫੀ ਵੱਡਾ ਭਾਸ਼ਣ ਉਹ ਜਿਹੜਾ ਸਾਰੇ ਜਿਹੜੇ ਸਾਰੇ ਜਿਹੜੇ ਅਸੀਂ ਭਰਾ ਆ ਸਾਡੇ ਭਰਾ ਆ ਮੈਨੂੰ ਉਹਨਾਂ ਹੀ ਵੋਟਾਂ ਪਾ ਕੇ ਕੌਂਸਲਰ ਬਣਿਆ ਸਾਰਿਆਂ ਨੇ ਵੋਟਾਂ ਪਈਆਂ ਨੇ ਮੈਂ ਕੌਂਸਲਰ ਬਣਿਆ ਹਨਾ ਜਾਤਪਾਤ ਦਾ ਇੱਥੇ ਕੋਈ ਕੰਮ ਨਹੀਂ ਗਾ ਪਰ ਉਹ ਤਿੰਨ ਚਾਰ ਬੰਦੇ ਸ਼ਰਾਰਤੀ ਆ ਜਿਨ੍ਹਾਂ ਨੇ ਇਹਨਾਂ ਨੂੰ ਗਲਤ ਰੰਗ ਤੇ ਦੇ ਕੇ ਤੇ ਇਹਨਾਂ ਸਾਡੇ ਪਿੰਡ ਦੇ ਵਿੱਚ ਕਿੰਨਾ ਖਰਾਬੀ ਪਾਈ ਆ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੀਲ ਕਰੂੰ ਕਿ ਸਾਡਾ ਪੰਡ ਵਾਦਾ ਵਈਆ ਚੱਲਦਾ ਇਹਨੂੰ ਇਸੇ ਤਰ੍ਹਾਂ ਚੱਲਣ ਦਿਓ ਭਰਾਓ ਨਾ ਇਤਨਾ ਕਰੋ ਨੇਤਾ ਜੀ ਜਾਂ ਖਰਾਬ ਕਰ ਰਹੇ ਆ ਉਹ ਨਾ ਇਸ ਤਰ੍ਹਾਂ ਕਰਨ ਇੱਕ ਤਾਂ ਬੇਦਬੀ ਕਰ ਹੋ ਗਈ ਆ ਹਨਾ ਉਹਨਾਂ ਵੀ ਕਰਦੀ ਇਹਨਾਂ ਵੀ ਕਰਦੀ ਗੱਲ ਮਾੜੀ ਆ ਇਹ ਗੱਲ ਚੰਗੀ ਨਹੀਂਗੀ ਪਰ ਸ਼ੁਰੂਆਤ ਉਹਨਾਂ ਤੋਂ ਹੋਈ ਆ ਜੇ ਉਹਨਾਂ ਤੇ ਉਹਦੇ ਪ੍ਰਸ਼ਾਸ਼ਨ ਕਰ ਦਿੱਤਾ ਤੇ ਗੱਲ ਮੁੱਕ ਜਾਂਦੀ ਇੱਥੋਂ ਤੱਕ ਗੱਲ ਆਉਣੀ ਨਹੀਂ ਹੁਣ ਵੇਖੋ ਹੁਣ ਪ੍ਰਸ਼ਾਸ਼ਨ ਨਹੀਂ ਕੋਲ ਹੁੰਦੇ ਆ ਕੱਲ ਨਿਸ਼ਾਨ ਸਾਹਿਬ ਲਾਉਣ ਲੱਗੇ ਸੀ ਤੇ ਪੁਲਿਸ ਦੀ ਮਿਹਰਬਾਨੀ ਪ੍ਰਸ਼ਾਸ਼ਨ ਦੀ ਤੇ ਉਹਨਾਂ ਨੇ ਉਹਨਾਂ ਦਬਕਾ ਮਾਰਿਆ ਕਿ ਨਿਸ਼ਾਨ ਸਾਹਿਬ ਤੇ ਨਹੀਂ ਲਾਉਣ ਦੇ ਤੇ ਧੜਦੇ ਵੀ ਵਰਕੇ ਹੋਣਗੇ ਉਹ ਅੱਜ ਫੇਰ ਸਵੇਰੇ ਲਾਉਣ ਲੱਗੇ ਤੇ ਉੱਥੇ ਜਾ ਕੇ ਵੇਖ ਲੋ ਸਾਡੀਆਂ ਪੈਲੀਆਂ ਐ ਪ੍ਰਸ਼ਾਸਨ ਨਾਲ ਰੰਗੀਆਂ ਪਈਆਂ ਪੁਲਸੀ ਪੁਲਸੀ ਤੁਰੀ ਫੜਦੀ ਲੇਡੀ ਵਿਚਾਰੀਆਂ ਪੁਲਿਸ ਇਥੋਂ ਰਾਹ ਪੁੱਛ ਮੱਛ ਕੇ ਗਏ ਉਥੇ ਨਾ ਕੋ ਰਾਹ ਨਾ ਕੋ ਖੇੜਾ ਝੋਨੇ ਲੱਗੇ ਆ ਉਥੇ ਪ੍ਰਸ਼ਾਸਨ ਪੁਲਿਸ ਵੀ ਖਰਾਬ ਹੋਂਦੀ ਆ ਪਰ ਇਹ ਬੰਦੇ ਨਿਸ਼ਾਨ ਸਾਹਿਬ ਚੋਕੇ ਲੌਂਡੇ ਆ ਪੁਲਿਸ ਹਟਾਉਂਦੀ ਆ ਸਾਡੀ ਜਮਾਨਤ ਖਤਮ ਹੋ ਗਈ ਜੇ ਅਸੀਂ ਝਗੜਾ ਨਹੀਂ ਕਰਨਾ ਚਾਹੁੰਦੇ ਅਸੀਂ ਤਾਂ ਕਾਨੂੰਨੀ ਕਾਰਵਾਈ ਕਰਾਂਗੇ ਪ੍ਰਸ਼ਾਸਨ ਕੋਲ ਜਾਣਨੇ ਪ੍ਰਸ਼ਾਸਨ ਕੋਲ ਜਾਵਾਂਗੇ ਜੇ ਸਾਡੀ ਸੁਣਵਾਈ ਨਹੀਂ ਹੋਊਗੀ ਤੇ ਫਿਰ ਮਾਨ ਸਾਹਿਬ ਨੇ ਦੱਸਿਆ ਇਹਨਾਂ ਦੇ ਪ੍ਰੈਸ਼ਰ ਪੈ ਗਏ ਸਾਡੇ ਦੇ ਪਰਚੇ ਉਸੇ ਸਾਡਾ ਪ੍ਰੈਸ਼ਰ ਪੈ ਜੂਗਾ ਪ੍ਰੈਸ਼ਰ ਦੇ ਅਸੀਂ ਤਾਂ ਇਹ ਕਰਨੇ ਪਿੰਡ ਦੇ ਵਿੱਚ ਖਰਾਬ ਨਾ ਹੋਈਏ ਆਪਾਂ ਆਪਾਂ ਨਾਂ ਨੂੰ ਰੰਗਦਾ ਮਜਬੀ ਸਿੱਖਦਾ ਜਿਹੜਾ ਉਹ ਨਾਂ ਰੰਗ ਚਾੜੀ ਇਹਨੂੰ ਆਪਾਂ ਇੱਕ ਇਨਸਾਨੀਅਤ ਦੇ ਦੌਰ ਤੇ ਚੰਗੀਆਂ ਗੱਲਾਂ ਕਰਦੇ ਆ ਤੇ ਚੰਗੀਆਂ ਕਰੀਏ ਤੇ ਕਿਸੇ ਦੇ ਗਲਤ ਜਿਹੜਾ ਨਾ ਕੋ ਕਾਰਵਾਈ ਕੀਤੀ ਜਾਵੇ ਤਾਂ ਅੱਜ ਇਹਨਾਂ ਦਾ ਪ੍ਰੈਸ਼ਰ ਪਿਆ ਤੇ ਅਸੀਂ ਵੀ ਸਿੱਖ ਜੁਨੀਅਨ ਅਸੀਂ ਸਿੱਖ ਆਪਣੀਆਂ ਜਥੇਬੰਦੀਆਂ ਨਾਲ ਲੈ ਆਵਾਂਗੇ ਤੇ ਅਸੀਂ ਵੀ ਲੜਾਂਗੇ ਧਰਨੇ ਸਾਡ ਨੂੰ ਬੱਥਾਂ ਰੁਕਣੀ ਜਾ ਰਹੀ ਸਾਨੂੰ ਰੇਲਾਂ ਰੁਕਣ ਦੀ ਜਾ ਰਹੀ ਕਿਹੜਾ ਕੰਮ ਦੀ ਨਜ਼ਰ ਪਰ ਅਸੀਂ ਇਹਨਾਂ ਨੇ ਕਿ ਕਿਸੇ ਨੂੰ ਨਾ ਲੈ ਜੇ ਪਿੰਡ ਦੇ ਵਿੱਚ ਬਹਿ ਕੇ ਆਪਾਂ ਪਿੰਡ ਦਾ ਹੀ ਨਵੇੜਾ ਕਰੀਏ ਤੇ ਨਾ ਕਿਸੇ ਜਥੇਬੰਦੀ ਨੂੰ ਬਦਨਾਮ ਕਰੀਏ ਨਾ ਕਿਸੇ ਜਥੇਬੰਦੀਆਂ ਸਿੱਖ ਜਥੇਬੰਦੀਆਂ ਧਰਮ ਹਣੇ ਜਿਹੜੀਆਂ ਜਥੇਬੰਦੀਆਂ ਸਾਡੇ ਉਹਨਾਂ ਨੂੰ ਨਾ ਹੀ ਖੱਜਲ ਖਰਾਬ ਕਰੀਏ ਪਰ ਇਹਨਾਂ ਨੇ ਪ ਇਹ ਸਾਰੇ ਬੰਦੇ ਗੁਰਦਵਾਰੇ ਕੱਟ ਜਣ ਨਹੀਂ ਆਹੀ ਚੜ ਜਣ ਨਹੀਂ ਇਹਨਾਂ ਕਬਜੇ ਦੇ ਪਹਿਲਾਂ ਵੀ ਇੱਥੇ ਕਲੋਨੀ ਕੱਟੀ ਗਈ ਆ ਜੀ ਦੇ ਕੇ ਉਹ ਸਾਡੇ ਕੋਲ ਗਰੀਬ ਆਦਮੀ ਬੈਠੇ ਜਿਨ੍ਹਾਂ ਨੂੰ ਲਾਟ ਹੋਏ ਮਕਾਨ ਇਹਨਾਂ ਬੰਦਿਆਂ ਤੇ ਨਾ ਚੌਣੇ ਪਲਾਟਾਂ ਵੇਚੇ ਆਹੀਂ ਸਬੂਤ ਕਰਾ ਦੇਣ ਕਵਰੀ ਕਰ ਲੈਣ ਉੱਥੇ ਇਹਨਾਂ ਦੰਨਾ ਚੌ ਜਿਹੜੇ ਸਾਡੇ ਪਿੰਡ ਦੇ ਪ੍ਰਧਾਨ ਜਿਨ੍ਹਾਂ ਨੇ ਨਿਹੰਗ ਲੈ ਕੇ ਬਾਤਿਆ ਇਹਨਾਂ ਦੰਨਾ ਚੌ ਬੰਦਿਆਂ ਨੇ ਉਹਨਾਂ ਪਲਾਟਾਂ ਦੇ ਕਬਜੇ ਕੀਤੇ ਇਹਨਾਂ ਨੇ ਵੇਚੇ ਆ ਤੁਹਾਨੂੰ ਜਿਹੜੇ ਵਿੱਚ ਬੈਠੋ ਉਹ ਵੀ ਦੱਸ ਦੇ ਕਿ ਕਿਦੋਂ ਲਿਆ ਆਹੀਂ ਉਦੀ ਕੋਈ ਰਜਿਸਟਰੀ ਨਹੀਂ ਕੋ ਲੈਣ ਨਹੀਂ ਦੇਣਾ ਨਹੀਂ ਉਹ ਵਿਚਾਰੇ ਇੱਕ ਬੰਦਾ ਚੰਡੀਗੜ੍ਹ ਬੈਠਾ ਜਿਹੜਾ ਮੈਂ ਨਵਾਂ ਨਾ ਕਾਉਂਸਲਰ ਕੋਲੋਂ ਮੇਰੇ ਕੋ ਆਇਆ ਵਿਚਾਰਾ ਹੈ ਇੱਥੇ ਅਸੀਂ ਚੌਂਕੀ ਬਣਾਈ ਮੁੱਥੇ ਭੇਜਿਆ ਪਰ ਕਿੱਥੋਂ ਸੁਣਵਾਈ ਉੱਥੇ ਬਹਿ ਜਾਂਦੇ ਜਦੋਂ ਕਬਜ਼ਾ ਕਰਕੇ ਫਿਰ ਇਤਨਾ ਤਰਨੇ ਲਾਉਂਦੇ ਪੁਲਿਸ ਵੀ ਕਹਿੰਦੀ ਹੈ ਹਨਾ ਲੱਗਦਾ ਨਹੀਂ ਇਹ ਕਿ ਪੁਲਿਸ ਪਾਜੀ ਇੱਕ ਲਾਗੇ ਨਾ ਉੱਥੋਂ ਤੁਸੀਂ 100 200 ਇਹ 100 200 ਆ ਜਾਓਗੇ ਨਾ ਉੱਥੇ ਗੁਰਦਰਤ ਸਾਹਿਬ ਹੈ ਕਿਤੂਆਣੀ ਮੱਲਾ ਹੜਾ ਮੇਰੀ ਵਾਰਡ ਦੇ ਵਿੱਚ ਬਿੰਦਾ ਉਹ ਗੁਰਦੁਆਰਾ ਉਦੀ ਤਾਂ ਇਹ ਤਾਂ ਉਹਦਾ ਥੜਾ ਇੰਨਾ ਕੋ ਬਣਿਆ ਨਹੀਂ ਜੀ ਕਿੰਨਾ ਪੁਰਾਣਾ ਗੁਰਦੁਆਰਾ ਤੇ ਇੱਥੇ ਨਾ ਇੱਕ ਇੱਕ ਮਹੀਨਾ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ ਇੰਨਾ ਥੜੇ ਇੰਨਾ ਸੀਮੈਂਟ ਪਾਇਆ ਸੀ ਕਿ ਉਹ ਬੰਦਿਆਂ ਕੋ ਨਹੀਂ ਟੁੱਟਾ ਫਿਰਦਾ ਟਰੈਕਟਰ ਦਾ ਹਰਾ ਲੈਣਾ ਪਿਆ ਉਸੇ ਗਲਤੋਕਾ ਕੰਪਨੀ ਗਏ ਅਸੀਂ ਅਹੀਂ ਸਾਡਾ ਮਕਸਦ ਗਲਤ ਨਹੀਂ ਸੀ ਸਾਡੀ ਭਾਵਨਾ ਹਾਂ ਕਾਰਵਾਈ ਗਲਤ ਸਾਡਾ ਮਕਸਦ ਗਲਤ ਨਹੀਂ ਸੀ ਕਿ ਕੋਈ ਵੀ ਜਿਹੜਾ ਕੋਈ ਵੀ ਮਸ਼ੀਨ ਨਹੀਂ ਤੋੜਨਾ ਉਹ ਜਿਹਨਾਂ ਨੇ ਗਲਤੀ ਕੀਤੀ ਆ ਇਹਨਾਂ ਦੇ ਪਰਚੇ ਕਿਉਂ ਬੰਦੇ ਦੇ ਬਾਈ ਨੇਮ ਹੋ ਗਿਆ ਤੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਾ ਕੇ ਗਲਤ ਲਾਇਆ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆਂਗੇ ਸਾਡੇ ਪਰਚੇ ਤੇ ਕਿਤੇ ਦੋ ਜੌਂਦੇ ਹੋਰ ਕਰ ਦੋ ਕੋਈ ਗਲਤੀ ਕੋਈ ਪਰਵਾਹੀ ਜੇ ਗਲਤੀ ਕੀਤੀ ਨੇ ਕਰ ਦੋ ਪਰ ਜਿਨ੍ਹਾਂ ਪਹਿਲਾਂ ਹੱਟ ਤੋਂ ਗਲਤੀ ਕੀਤੀ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ ਉਹਾਂ ਦੇ ਹੱਟ ਤੇ ਦਬਾਅ ਪੈ ਗਿਆ ਇਹ ਦਾ ਦਬਾਅ ਪੈ ਗਿਆ ਵੀ ਅਸੀਂ ਵੀ ਦਬਾਅ ਆ ਗਿਆ ਉਹ ਕਹਿੰਦਾ ਤੁਹਾਨੂੰ ਦਬਾਅ ਪਾਉਂਦੀ ਯਾਰ ਲੀਗਲ ਡਵਾਈਜ਼ਰ ਹੀ ਨਹੀਂ ਲਈ ਕੋਈ ਜਲਦੀ ਬਾਕੀ ਸਾਡੇ ਇਲਾਕੇ ਚ ਬਹੁਤ ਆਮਿਕ ਸਟਾਰ ਮੈਂ ਦੇ ਦਿੰਦਾ ਕਹੂੰਗਾ ਸਾਰੇ ਆਪਣੇ ਭਰਾਵਾਂ ਨੂੰ ਐਸਸੀ ਕੋਟਨ ਸਿੱਖਾਂ ਨੂੰ ਜੱਟਾਂ ਨੂੰ ਬੇਨਤੀ ਕਰੂੰਗਾ ਭਾਈ ਸਾਹਿਬ ਪਿੰਡ ਦਾ ਮਾਹੌਲ ਨਾ ਖਰਾਬ ਕਰੋ ਵਹਿਗਰ ਜੀ ਦਾ ਖਾਲਸਾ ਹੈ ਇਹ ਸਥਾਨ ਗੁਰੂ ਕੀ ਵਡਾਲੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਹੋਇਆ ਤੇ ਬੜਾ ਪਵਿੱਤਰ ਸਥਾਨ ਹੈ ਜਿਹੜਾ ਕੁਝ ਦਿਨ ਪਹਿਲਾਂ ਤੋਂ ਇੱਕ ਮੁੱਦਾ ਚੱਲ ਰਿਹਾ ਨਿਸ਼ਾਨ ਸਾਹਿਬ ਨੂੰ ਲਾਉਣ ਦਾ ਜਾਉਣਾ ਕੋਟੰਦ ਸਾਨੂੰ ਉਸ ਬਾਰੇ ਅੱਜ ਤੁਹਾਨੂੰ ਪ੍ਰੈਸ ਨਾਲ ਗੱਲਬਾਤ ਕਰਨੀ ਪਈ ਹੈ ਕਿਉਂਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਗੁਰੂ ਕੀ ਵਡਾਲੀ ਗੁਰੂ ਕੀ ਵਡਾਲੀ ਆਇਆ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆਂ ਕਿ ਇਹ ਜਿਹੜੀ ਜ਼ਮੀਨ ਹੈ ਜਿਹਦਾ ਮਸਲਾ ਇਹ ਪਹਿਲੋਂ ਪੰਚਾਇਤ ਕੋ ਸੀ ਪੰਚਾਇਤ ਕੋ ਬਾਅਦ ਚ ਕਾਰਪੋਰੇਸ਼ਨ ਚ ਆਈ ਜਿਹੜੇ ਬੰਦੇ ਨੂੰ ਉਦੋਂ ਬਾਹਰ ਐ ਸੀ ਉਹਨਾਂ ਦਾ ਦਾ ਕੇਸ ਆ ਕਾਰਪੋਰੇਸ਼ਨ ਦੇ ਨਾਲ ਚੱਲ ਰਿਹਾ ਆਉਣ ਵਾਲੇ ਕੱਲ ਨੂੰ ਕਾਰਪੋਰੇਸ਼ਨ ਜੱਜੇ ਤੇ ਕਾਰਪੋਰੇਸ਼ਨ ਸਾਰੀ ਪਲੀ 15 ਕਲੇ ਜਿੰਨੀ ਲੈ ਜੇ ਆਉਣ ਵਾਲੇ ਸਮੇਂ 'ਚ ਇਹ ਜੇਜਣ ਸਰਕਾਰ ਇਹਨਾਂ ਨੂੰ ਕੋਈ ਪੈਸੇ ਪਾ ਦੇ ਕੋਈ ਇਹਨਾਂ ਨੂੰ ਖਰਚ ਲਾਵੇ ਵੀ ਤੁਸੀਂ ਇਹਨਾਂ ਚ ਇਹਦੇ ਮਤਲਬ ਫਾਉਂਡ ਹੈ ਜੇ ਤੇ ਇਹ ਜੇਜਣ ਇੱਕ ਤੀਜੀ ਧਿਰ ਜਿਹੜੇ ਸਾਡੇ ਪਿੰਡ ਦੇ ਬੰਦੇ ਨੇ ਤੀਜੀ ਧਿਰ ਦਾ ਕੋ ਮੈਟਰ ਨਹੀਂ ਬਣਦਾ ਵੇਖੋ ਗੁਰੂ ਗਰੰਥ ਸਾਹਿਬ ਕਿਸੇ ਨੇ ਘਰ ਬਣਾਉਣਾ ਹੋਵੇ ਉਹ 10 ਵਾਰੀ ਸੋਚਦਾ ਵਾ ਵੀ ਮੈਂ ਇਹ ਪਲਾਟ ਲੈਣਾ ਵਾ ਕਿਹੜਾ ਬੰਦੇ ਨੇ ਕਲੋਨੀ ਕੱਟੀ ਆ ਕਿਹੜੀ ਮਾਲਕੀ ਆ ਕਿ ਦੀ ਗਰਦੋਰੀ ਆ ਕਿਹਦੇ ਨਾਂ ਤੇ ਜਮ੍ਹਾਂ ਬੰਦੀ ਆ ਤੇ ਇੱਕ ਆਪਾਂ ਗੁਰਦੁਆਰਾ ਬਣਾਉਣਾ ਉਹ ਕਾਰਪੋਰੇਸ਼ਨ ਦੀ ਜਗ੍ਹਾ ਬਣਾਦਣਾ ਆਪਾਂ ਇਹਨੇ ਨਿਮੀ ਪੱਤਰ ਤੇ ਆ ਗਏ ਆ ਇਹ ਸਾਡੇ ਤੋਂ ਪਹਿਲਾਂ ਇਹਨਾਂ ਨੇ ਜਦੋਂ ਰਾਤ 11 ਵਜੇ ਇਹ ਨਿਸ਼ਾਨ ਸਾਹਿਬ ਲਾਇਆ ਇਹ ਭਾਜੂ ਨਹੀਂ ਸਿਰੇ ਮੇਰੇ ਕੋਲ ਆਏ 5-10 ਬੰਦੇ ਵੀ ਆ ਗੱਲ ਹੋ ਗਈ ਆ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਕੋਈ ਠੰਡੇ ਸਵੇਰ ਨਾਲ ਗੱਲ ਕਰਨੀ ਆ ਇਹ ਬੜਾ ਵੱਡਾ ਸਥਾਨ ਆ ਜਿੱਥੇ ਰਹਿ ਰਹੇ ਆ ਤੇ ਇੱਥੇ ਅੱਜ ਦਾ ਇਹ ਵੀ ਇਤਿਹਾਸ ਹੈ ਅੱਜ ਤੱਕ ਦਾ ਵੀ ਕਿੰਨੀਆਂ ਲਗਨਾਂ ਹੋਈਆਂ ਅਸੀਂ ਸਾਰੇ ਹੁਣ ਕਾਂਗਰਸੀ ਵੀ ਆ ਅਕਾਲੀ ਵੀ ਬੈਠੇ ਆ ਆਪ ਵਾਲੇ ਬੈਠੇ ਆ ਹੁਣ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਆ ਕਦੀ ਵੀ ਬਡਾਲੀ ਗੁਰੂ ਦੇ ਵਿੱਚ ਅਜੇ ਤੱਕ ਸ਼ਿਕਾਇਤ ਨਹੀਂ ਗਈ ਹੋ ਵੀ ਇੱਥੇ ਬੂਤੇ ਝਗੜਾ ਆਇਆ ਜਾਂ ਕੋਈ ਗਲਬਤ ਹੋਈ ਆ ਇੰਨਾ ਪੀਸਫੁੱਲ ਹਰ ਵਾਰੀ ਇਲੈਕਸ਼ਨ ਹੁੰਦੀ ਦੀ ਆ ਤੇ ਕਦੀ ਵੀ ਨਹੀਂ ਫੇਰੇ ਸਾਡੇ ਭਰਾ ਨੇ ਅਸੀਂ ਹਾਰ ਇਹਨਾਂ ਦੀ ਖੁਸ਼ੀ ਤੇ ਗਮੀ ਦੇ ਇਹ ਸਾਡੇ ਲਾਉਂਦੇ ਆ ਅਸੀਂ ਇਹ ਨਾਲ ਜਾਣੇ ਆ ਇਹਨਾਂ ਕੋਈ ਗਰਾਈ ਹੋਵੇ ਸਾਹੀਂ ਨਹੀਂ ਹੋਵੇ ਤੁਸੀਂ ਦੇਣੀ ਹੋਵੇ ਅਸੀਂ ਇਹਨਾਂ ਨੂੰ ਜਦੋਂ ਇਹ ਗੱਲ ਚੱਲੀ ਮੈਨੂੰ ਇਹਨੇ ਕਿਹਾ ਮੈਂ ਕਿਹਾ ਵੀ ਆਪਾਂ ਠੰਡੂ ਆਪਾਂ ਗਲਤ ਕੰਮ ਨਹੀਂ ਕਰਨਾ ਮੈਂ ਉਹਨਾਂ ਨੂੰ ਸੱਦਿਆ ਆਪਾਂ ਤਿੰਨ ਚਾਰ ਮੀਟਿੰਗਾਂ ਕੀਤੀਆਂ ਇੱਕ ਮੀਟਿੰਗ 'ਤੇ ਸਾਡਾ ਸਭ ਗੁਰਦਾਰੇ ਕੀਤੀ ਮਤਲਬ ਕਾਫੀ ਸਾਡੇ ਬੰਦੇ ਸੀ ਉਹਨਾਂ ਨੂੰ ਸਦਿਆ ਵੀ ਆਪਾਂ ਇਹਦਾ ਨਾਂ ਕਰੀਏ ਜੇ ਤੁਸੀਂ ਗੁਰਦੁਆਰਾ ਬਣਾਉਣਾ ਅਸੀਂ ਤੁਹਾਡੇ ਨਾਲ ਲੱਗਦੇ ਆ ਤੁਸੀਂ ਕੋਈ ਪਲਾਟ ਲਓ ਸਾਰਾ ਪਿੰਡ ਤੁਹਾਡਾ ਗਰਾਈ ਕਰਕੇ ਦਾਂ ਜਿੰਨੀ ਗਰਾਈ ਕੋ ਕੇ ਦਵਾਂਗੇ ਮਤਲਬ ਅੱਜ ਆਪਾਂ ਗੁਰਦੁਆਰਾ ਬਣਾ ਦਨੇ ਆ ਜੀ ਕਾਰਪੋਰੇਟ ਦੀ ਜਗ੍ਹਾ 'ਚ ਜਾਂ ਜਿਹੜੇ ਜ਼ਿੰਮੇਵਾਰ ਬਾਹਰ ਆ 2-3 ਸਾਲ ਨੂੰ ਉਹਨੂੰ ਉਹ ਕੇਸ ਜੱਜਾਂ ਦੇ ਆ ਕਾਰਪੋਰੇਸ਼ਨ ਤੇ ਉਹਦਾ ਕੀ ਬਣੇਗਾ ਜੀ ਫੇਰ ਅਸੀਂ ਲੋਕਾਂ ਕਹਿਣਾ ਵੀ ਉਹਦੀ ਬਿਜਲੀ ਉਹਦੀ ਗੁਰਦੁਆਰਾ ਟਾਰ ਦਾਂ ਆ ਆਪਾਂ ਪਹਿਲੋਂ ਕਿਉਂ ਕਰ ਰਹੇ ਆ ਜੀ ਜਿਹੜੀ ਨਿਸ਼ਾਨ ਸਾਹਿਬ ਦੇ ਵਿੱਚ ਇਹ ਕਹਿ ਰਹੇ ਵੀ ਕੁਝ ਨਹੀਂ ਹੋਇਆ ਉਹਦੇ ਵਿੱਚ ਤਾਂ ਮੈਂ ਹੁਣੇ ਫੋਟੋ ਵੀ ਉਹਨਾਂ ਦਿਖਾਈ ਆ ਵੀ ਬਾਕਾਇਦਾ ਅਰਦਾਸ ਹੋਈ ਆ ਅਦਾ ਅਰਦਾਸ ਹੋਣ ਤੋਂ ਬਾਅਦ ਜਿਹੜਾ ਨਿਸ਼ਾਨ ਸਾਹਿਬ ਠੀਕ ਹੈ ਸਾਡੇ ਸਿਆਣੇ ਬੰਦੇ ਨੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਮੁੰਡੇ ਸੀ ਉਹ ਜਦੋਂ ਨਾ ਟੁੱਟਾਦੇ ਉਹਨਾਂ ਟਰੈਕਟਰ ਦੀ ਵਰਤੋਂ ਕੀਤੀ ਆ ਉਹ ਸਾਰੀ ਲੋਕਾਂ ਮਹਿਸੂਸ ਕੀਤਾ ਅਸੀਂ ਵੀ ਕਰਦੇ ਆ ਵੀ ਟਰੈਕਟਰ ਨਾਲ ਸੀ ਹੋਰ ਟਾਈਮ ਲੱਗ ਜਾਂਦਾ ਉਹਨੂੰ ਤੋੜਦੇ ਜਿਹੜਾ ਗੱਲ ਸਾਹਿਬ ਇਹ ਮਰਦੇ ਜੀ ਵੀ ਗਲਤੀ ਕਿਤੇ ਨਾ ਕਿਤੇ ਹੋਈ ਆ ਜਿਹੜੀ ਐ ਬੇਸ਼ੱਕ ਵੀ ਕਿਤੇ ਨਾ ਕਿਤੇ ਿਲੀ ਹੋਈ ਆ ਨਿਸ਼ਾਨ ਸਾਹਿਬ ਦੀ ਮੈਂ ਨਾਲ ਸੀ ਅਸੀਂ ਮੰਨਦੇ ਆ ਮਾਰ ਵੇਖੋ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਕਾਰਪੋਰੇਸ਼ਨ ਦੀ ਜਾਂ ਪੰਚਾਇਤ ਦੀ ਜਗ੍ਹਾ ਚ ਲਾਤਾ ਉਹਨਾਂ ਵੀ ਗਲਤੀ ਕੀਤੀ ਆਪਾਂ ਗੁਰੂ ਘਰ ਬਣਾਉਣਾ ਮੰਦਿਰ ਬਣਾਉਣਾ ਮਸਜਿਦ ਬਣਾਉਣੀ ਆ ਇਦਾਂ ਦੀ ਜਗ੍ਹਾ ਥੋੜੀ ਬਣਾਵਾਂਗੇ ਆਪਾਂ ਫੇਰ ਇੱਕ ਮਰਦ ਦੀ ਫੇਰ ਅਸੀਂ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਸਾਰੇ ਬੰਦੇ ਮੈਨੂੰ ਆਖਣ ਵਿੱਚ ਤੂੰ ਬੜਾ ਲੰਮਾ ਲੈ ਗਿਆ ਬੜਾ ਲੰਮਾ ਟਾਈਮ ਕਰਤਾ ਮੈਂ ਕਿਹਾ ਤੁਸੀਂ ਸ਼ਾਂਤੀ ਰੱਖੋ ਫੇਰ ਅਸੀਂ ਹਲਕੇ ਦੇ ਐਮਐਲਏ ਕੋ ਗਏ ਉਹਨੂੰ ਟਾਈਮ ਦੇ ਦਿੱਤਾ ਉਹਨੇ ਸਾਨੂੰ ਸੱਦਿਆ ਇਹਨਾਂ ਨੇ ਸ਼ਰੂਨਿਕ ਕਮੇਟੀ ਨੂੰ ਲੈਟਰਾਂ ਦਿੱਤੀਆਂ ਆਪਣਾ ਹੋਰ ਸਾਰ ਨੂੰ ਲੈਟਰਾਂ ਦਿੱਤੀਆਂ ਇਹਨਾਂ ਨੇ ਐਮਐਨਏ ਨੇ ਵੀ ਬਹਿ ਕੇ ਕਿ ਆ ਵੀ ਤੁਸੀਂ ਅੱਦਾ ਨਾ ਕਬਜ਼ਾ ਮਤਲਬ ਬਣਾਓ ਨਾ ਜਗਾ ਕਰੋ ਤੁਹਾਡਾ ਕੋਈ ਹੋਰ ਇੰਤਿਆਮ ਕਰ ਦਿੰਦੇ ਆ ਪਰ ਇਹਨਾਂ ਨੇ ਉਹਨਾਂ ਨੂੰ ਨਹੀਂ ਮੰਨਿਆ ਬੰਚਰ ਦੀ ਲੱਗਦੀ ਹੈ ਜੀ ਚਾਂਸਰ ਵਾਰ-ਵਾਰ ਕੋਈ ਨਹੀਂ ਕਰਦਾ ਇਹਨਾਂ ਨੇ ਵੀ ਕੋਸ਼ਿਸ਼ ਕੀਤੀ ਜਾਰੀ ਹੈ ਜੀ ਉੱਥੇ ਜਾ ਕੇ ਵੇਖੋ ਜੀ ਉਹ 2 ਕਿੱਲੇ ਜ਼ਮੀਨ ਸੀ 2 ਕਿੱਲੇ ਜੀ ਇੰਦਰਾ ਕਲੋਨੀ ਕੱਟੀ ਗਈ 2 ਕਿੱਲੇ ਜੋ ਪਲਾਟ ਉਹਨਾਂ ਦੇ ਹੈਗੇ ਆ ਸਭ ਕੁਝ ਉੱਥੇ ਹੈਗਾ ਹੁਣ ਇਹ ਥੋੜਾ ਵੀ ਆਪਾਂ ਨੇ ਨਾਲ ਲੱਗਦੀ ਜਮੀਨ ਉੱਚ ਸਕੂਲ ਖੋਲ੍ਹ ਦਈਏ ਤੇ ਆਪਾਂ ਉੱਚ ਗੁਰਦੁਆਰਾ ਸਾਹਿਬ ਬਣਾ ਦਈਏ ਮੰਦਿਰ ਬਣਾ ਦਈਏ ਇਹ ਤਾਂ ਫਿਰ ਜਿਹੜਾ ਮਰਜ਼ੀ ਕਹਨ ਉੱਠੂਗਾ ਜਿੱਥੇ ਕੋਈ ਮਰਜ਼ੀ ਬਣਾ ਦੋ ਆਗੇ ਉਹ ਕਹਿੰਦੇ ਕਿ ਜਦੋਂ ਕਲੋਦੀ ਕੱਟੀ ਗਈ ਆ ਉਦੋਂ ਸਕੂਲ ਵੀ ਤੇ ਜਿਹੜੀ ਗੁਰਦੁਆਰਾ ਸਾਹਿਬ ਦੀ ਗੁਰੂ ਘਰ ਦੀ ਪਰਮਿਸਨ ਨਾਲ ਲੱਗੀ ਕੋਈ ਸੰਗਤ ਬੰਦਾ ਪ੍ਰਧਾਨ ਜੀ ਹਾਂ ਕੋਈ ਉਹਨਾਂ ਕੋ ਮਤਾਂ ਨਹੀਂ ਗਿਆ ਕੋਈ ਗੱਲ ਨਹੀਂ ਕੀਤੀ ਕੋਈ ਬਾਤ ਨਹੀਂ ਕੀਤੀ ਸਿਰਫ ਦੋ ਕਿੱਲੇ ਦੇ ਇੰਦਰਾ ਜਿਹੜੀ ਗਾਂਧੀ ਦਾ ਪ੍ਰੋਮ ਸੀ ਉਹਦੇ ਜਿਹੋਨਾ ਪਲਾਟ ਕੱਟੇ ਆ ਉਹ ਪਲਾਟ ਸਾਰੇ ਉਹਨਾਂ ਦੇ ਕੋਲ ਆ ਇਹ ਤੇ ਵੇਖੋ ਨਾ ਜਮ੍ਹਾਂ ਬੰਦੀਆਂ ਬੋਲਣ ਡੀਆਂ ਗਰਦੌਰੀਆਂ ਬੋਲ ਇਹ ਆਰਮਰ ਨੇ ਜ਼ਮੀਨਾਂ ਜਿਹਦੇ ਵਿੱਚ ਉਹਨਾਂ ਨਿਸ਼ਾਨਸਾਹ ਲਾਇਆ ਇਹ ਹੁਣ ਭਾਈ ਸਾਹਿਬ ਕੰਨ ਕਰਾਂਗੇ ਕਹਿੰਦੇ ਤੇ ਇਹ ਪੰਚ ਨਾਲ ਚਾਰ ਮਰਦੇ ਜੀ ਆਪੇ ਸਾਗੇ ਫਿਰ ਦਰਬੀ ਸਿੰਘ ਮਾਨ ਹੈ ਜੀ ਮੈਂ ਇਸ ਗੁਰੂ ਕੀ ਉਡਾਲੀ ਦਾ ਵਸਨੀਕ ਹੈ ਮੈਂ ਕੁਝ ਇਸ ਲੀਗਲ ਪੁਆਇੰਟ ਆਫ ਤੇ ਤੁਹਾਨੂੰ ਚਾਣਨਾ ਪਾਉਣਾ ਚਾਹਣਾ ਆਂ ਕਿ ਇਹ ਜੋ ਜ਼ਮੀਨ ਸੀ ਇਹ ਸਾਡੇ ਬਜ਼ੁਰਗਾਂ ਨੇ ਜਦੋਂ ਮਰੱਬੇਬੰਦੀ ਹੋਈ ਹੈ ਨਾ ਉਦੋਂ ਬੈਠ ਕੇ ਤੇ ਵੱਖਰੇ ਵੱਖਰੇ ਜਾਤੀਆਂ ਨੂੰ ਵੰਡ ਕੀਤੀ ਆ ਉਹਨਾਂ ਚ ਮਜਬੀ ਸਿੰਘ ਸੀ ਉਹਨਾਂ ਚ ਕਮਿਹਾਰ ਸਿੰਘ ਵੀ ਸੀ ਉਹਨਾਂ ਚ ਤਰਖਾਨ ਸਿੰਘ ਵੀ ਸੀ ਤੇ ਹੋਰ ਜਿਹੜੇ ਸਾਡੇ ਮਹਿਰੇ ਸਿੰਘ ਸੀ ਉਹਨਾਂ ਨੂੰ ਅਲੱਗ-ਅਲੱਗ ਥਾਂ ਦੇ ਉੱਤੇ ਇਹ ਜ਼ਮੀਨਾਂ ਅਲਾਉਟ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਸਵਾ ਦੋ ਕਿੱਲੇ ਇੰਦਰਾ ਕਲੋਨੀ ਅਲਾਉਟ ਕੀਤੀ ਗਈ ਅਤੇ ਬਾਕੀ ਕੋਚ ਜ਼ਮੀਨ ਬਾਬਾ ਸੰਗਤ ਸਿੰਘ ਗੁਰਦੁਆਰਾ ਇਹ ਉਹਨਾਂ ਨੂੰ ਅਲਾਉਟ ਕੀਤੀ ਗਈ ਇਸ ਤਰ੍ਹਾਂ ਬਹੁਤ ਚੰਗੇ ਮਾਹੌਲ ਦੇ ਵਿੱਚ ਇਹ ਕੰਮ ਚੱਲਦਾ ਆ ਰਿਹਾ ਸੀ ਪਰ 2 ਜੂਨ ਨੂੰ ਕੋਈ ਸ਼ਰਾਰਤੀ ਅੰਸਰਾਂ ਨੇ ਰਾਤ ਨੂੰ ਕੋਈ ਤਕਰੀਬਨ 11:00 ਵਜੇ ਜੋ ਇਹ 5 ਕਨਾਲ ਦੇ 4 ਮੱਲੇ ਜ਼ਮੀਨ ਦੇ ਉੱਤੇ ਜਾ ਕੇ ਰਾਤ ਨੂੰ ਨਿਸ਼ਾਨ ਸਾਹਿਬ ਲਾ ਦਿੱਤਾ ਜੋ ਕਿ ਇੱਕ ਬਹੁਤ ਹੀ ਗੈਰਕਾਨੂੰਨੀ ਅਤੇ ਪੰਥਕ ਮਰਿਆਦਾ ਦੇ ਉਲਟ ਸੀ ਉਸ ਤੋਂ ਬਾਅਦ ਜੋ ਵੀ ਤੁਹਾਨੂੰ ਮੋਤਵਾਲ ਸੱਜਣਾ ਨੇ ਦੱਸ ਦਿੱਤਾ ਹੈ ਕਿ ਅਸੀਂ ਕੀ ਕੀ ਕਾਰਵਾਈ ਕੀਤੀ ਮੈਂ ਸਿਰਫ ਜੋ ਪ੍ਰੈਸ ਦੇ ਵਿੱਚ ਜਾਂ ਜੋ ਮੀਡੀਆ ਦੇ ਸੋਸ਼ਲ ਮੀਡੀਆ 'ਚ ਆ ਰਿਹਾ ਹੈ ਉਹ ਸਿਰਫ ਇੱਕ ਗੱਲ ਨੂੰ ਕਹਿ ਰਹੇ ਨੇ ਕਿ ਇਹ ਬੇਦਬੀ ਹੋਈ ਹੈ ਪਰ ਇਹਦੇ ਪਿੱਛੇ ਕਾਰਨ ਕੀ ਸੀ ਬੇਦਬੀ ਦੇ ਉਹ ਉਹਨਾਂ ਨੇ ਜਾਣਕਾਰੀ ਨਹੀਂ ਕਿਉਂਕਿ ਪ੍ਰੈਸ ਦੇ ਵਿੱਚ ਉਹਨਾਂ ਨੇ ਇਹ ਗਲਤ ਤਸਵੀਰ ਪੇਸ਼ ਕੀਤੀ ਏ ਵੀ ਇਹਨਾਂ ਨੂੰ ਕੁਝ ਕਿਸਾਨ ਪਰਿਵਾਰਾਂ ਨੇ ਤਕੜੇ ਪਰਿਵਾਰਾਂ ਨੇ ਇੱਕ ਦਲਿਤ ਪਰਿਵਾਰਾਂ ਨੂੰ ਜਿਹੜੀ ਜ਼ਮੀਨ ਅਲਾਟ ਕੀਤੀ ਸੀ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਜਿਹੜਾ ਇਹ ਇਹ ਬਿਲਕੁਲ ਪ੍ਰਪਗੈਂਡਾ ਸੀ ਜਦੋਂ ਕਿ ਅਸੀਂ ਹਰ ਇੱਕ ਪ੍ਰਸ਼ਾਸਨਾਂ ਅਤੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਧਰਾਂ ਨਾਲ ਜਾ ਕੇ رابطہ ਕੀਤਾ ਤੇ ਉਹਨਾਂ ਦੇ ਵੱਲੋਂ ਹੀ ਜਦੋਂ ਸਾਨੂੰ ਇਹ ਕਿਹਾ ਗਿਆ ਕਿ ਇਹ ਬਿਲਕੁਲ ਹੀ ਬੇਦਬੀ ਹੋਈ ਆ ਪੰਥਕ ਮਰਿਆਦਾ ਦੇ ਉਲਟ ਹੋਈ ਆ ਤੇ ਤੁਸੀਂ ਇਹਨਾਂ ਨੂੰ ਇਹਨੂੰ ਨੂੰ ਨਿਸ਼ਾਨ ਸਾਹਿਬ ਪੰਥਕ ਮਰਿਆਦਾ ਦੇ ਅਨੁਸਾਰ ਉਤਾਰ ਸਕਦੇ ਜੂ ਅਸੀਂ ਸਾਡਾ ਚਲੋ ਹੋ ਸਕਦਾ ਆ ਕਿ ਸਾਡੇ ਮੌਕੇ ਦੇ ਉੱਤੇ ਸਾਡੇ ਕੋਲ ਜਿਹੜੀ ਉਹ ਕਾਰਵਾਈ ਉਹ ਗਲਤ ਹੋਈ ਪਰ ਤੁਹਾਡੀ ਭਾਵਨਾ ਗਲਤ ਨਹੀਂ ਸੀ ਸਾਡਾ ਜੋ ਮਕਸਦ ਸੀ ਵੀ ਉਹ ਨਿਸ਼ਾਨ ਸਾਹਿਬ ਦੀ ਬੇਦਬੀ ਨਾ ਹੋਵੇ ਕਿਉਂਕਿ ਕਬਜ਼ੇ ਵਾਲੀ ਜਗ੍ਹਾ ਤੇ ਨਿਸ਼ਾਨ ਸਾਹਿਬ ਲੱਗਾ ਸੀ ਤੇ ਆਲੇ ਦੁਆਲੇ ਬਿਲਕੁਲ ਤੁਸੀਂ ਅਜੇ ਵੀ ਵੇਖ ਸਕਦੇ ਜੋ ਵੀ ਉਹ ਹਾਲਾਤ ਜਿਹੜੇ ਨਾ ਉੱਥੇ ਇਕ ਆਪਾਂ ਆਪਣੇ ਪਵਿੱਤਰ ਨਿਸ਼ਾਨ ਸਾਹਿਬ ਨੂੰ ਉੱਥੇ ਚਤਾਬਤ ਨਹੀਂ ਕਰ ਸਕਦੇ ਦੂਜਾ ਜਿਹੜਾ ਉਹ ਬੋਲਦੇ ਨੇ ਨਾ ਕਿ ਸਾਡੇ ਕੋਲੋਂ ਇਹ ਅਲਰਟ ਹੋਈ ਸੀ ਆ ਕੋਈ ਵੀ ਉਹਨਾਂ ਕੋ ਡਾਕੂਮੈਂਟ ਇਹੋ ਜਿਹਾ ਨਹੀਂ ਜਿਹਦੇ ਤੇ ਲਿਖਿਆ ਗਿਆ ਹੋਵੇ ਕਿ ਇਹ ਜ਼ਮੀਨ ਹੈ ਗਲਤ ਪਰਿਵਾਰਾਂ ਨੂੰ ਜਾਂ ਸਾਡੇ ਐਸ.ਪੀ. ਭਾਈਚਾਰੇ ਨੂੰ ਇਹ ਸਕੂਲ ਵਾਸਤੇ ਤੇ ਗੁਰਦੁਆਰੇ ਵਾਸਤੇ ਲਾਟ ਹੋਈ ਸੀ। ਮਾਨ ਸਾਹਿਬ ਉਹ ਕਹਿੰਦੇ ਆ ਕਿ ਹਜੇ ਵੀ ਉੱਥੇ ਇਹ ਬੰਦੂਰੇ ਪੁਲਿਸ ਪ੍ਰਸ਼ਾਸਨ ਨੂੰ ਉੱਥੇ ਵੱਡੀ ਚਿੱਠੀ ਪਹੁੰਚਿਆ। ਉਹ ਕਹਿੰਦੇ ਕਿ ਨਿਸ਼ਾਨ ਸਾਹਿਬ ਅਸੀਂ ਹਰ ਹਾਲਤ ਦੇ ਵਿੱਚ ਦੇਖੋ ਇਹ ਤੇ ਹੁਣ ਗੇਂਦ ਪ੍ਰਸ਼ਾਸਨ ਦੇ ਪਾਲੇ ਤੇ ਆ ਜੀ। ਅਗਰ ਉਹ ਨਿਸ਼ਾਨ ਸਾਹਿਬ ਲਾਉਣਗੇ ਤੇ ਫਿਰ ਤੇ ਉਹ ਬਿਲਕੁਲ ਉਹਨਾਂ ਦਾ ਆਪਣੇ ਪ੍ਰਸ਼ਾਸਨ ਸਰਕਾਰ ਦਾ ਇੱਕ ਸਰਕਾਰ ਦੇ ਹੁੰਦਿਆਂ ਉਹ ਕਬਜ਼ਾ ਕਰਨਗੇ ਇਸ ਦੀ ਫਿਰ ਜ਼ਿੰਮੇਵਾਰੀ ਸਰਕਾਰ ਦੀ ਹੈ ਜਦੋਂ ਕਿ ਸਾਡੇ ਕੋਲ ਖੁਦ ਲੈਟਰਾਂ ਨੇ ਜਿਹਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਨੇ ਐਜੀਪੀਸੀ ਸੈਕਟਰੀ ਨੂੰ ਲਿਖਿਆ ਆ ਕਿ ਉੱਥੇ ਕੁਝ ਬੰਦਿਆਂ ਨੇ ਕਬਜ਼ਾ ਕਰ ਲਿਆ ਆ ਤੇ ਆਪਣੇ ਸੇਵਾਦਾਰ ਭੇਜ ਕੇ ਤੁਸੀਂ ਇਹ ਕਬਜ਼ਾ ਢਾਓ ਨਿਸ਼ਾਨ ਸਾਹਿਬ ਦਾ ਅਸੀਂ ਵੀ ਜਦੋਂ ਐਜੀਪੀਸੀ ਨੂੰ ਮਿਲੇ ਸਿੰਘ ਸਾਹਿਬ ਨੂੰ ਮਿਲੇ ਉਹਨਾਂ ਨੇ ਸਾਨੂੰ ਇਹੋ ਹਦਾਇਤ ਕੀਤੀ ਆ ਕਿ ਤੁਸੀਂ ਉਹਨੂੰ ਗੁਰਮਰਯਾਦਾ ਦੇ ਅਨੁਸਾਰ ਉਤਾਰ ਦਿਓ ਵਰੇ ਪ੍ਰਸ਼ਾਸਨ ਨੇ ਬਹੁਤ ਕਾਲੀ ਜਾਣ ਕੇ ਪ੍ਰੈਸ ਦੇ ਵਿੱਚ ਜਿਆਦਾ ਸੋਸ਼ਲ ਮੀਡੀਆ ਤੇ ਆਉਣ ਕਰਕੇ ਬਕਾਇਦ ਕਿਸੇ ਲੀਗਲ ਐਡਵਾਈਜ਼ਰੀ ਤੋਂ ਕਿਉਂਕਿ ਇਹ ਜਿਹੜਾ ਪਰਚਾ ਆ ਜਦੋਂ ਵੀ ਧਾਰਮਿਕ ਭਾਵਨਾਵਾਂ ਦਾ ਇਹਦੇ ਵਾਸਤੇ ਲੀਗਲ ਐਡਵਾਈਜ਼ਰ ਲੈਣੀ ਪੈਂਦੀ ਆ ਉਹਨਾਂ ਕੋਈ ਲੀਗਲ ਡਿਵਾਈਜ਼ਰ ਨਹੀਂ ਲਈ ਅਤੇ ਉਹਨਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਜਿਹੜੇ ਉਸ ਵੇਲੇ ਬੰਦੇ ਉੱਥੇ ਹਾਜ਼ਰ ਵੀ ਨਹੀਂ ਸਨ ਇਹ ਬੰਦੇ ਉਸ ਟਾਈਮ ਤੇ ਕੋਈ ਵੀ ਹਾਜ਼ਰ ਨਹੀਂ ਸੀ ਜਿਨ੍ਹਾਂ ਦੇ ਪਰਚਾ ਕੀਤਾ ਗਿਆ ਇਹ ਗੈਰਕਾਨੂੰਨੀ ਆ ਬਾਕੀ ਤੁਸੀਂ ਸਮਝ ਸਕਦੇ ਜੋ ਕਿ ਜੋ ਵੀ ਹੋਇਆ ਆ ਉਹ ਉਹਨਾਂ ਨੇ ਪੰਥਕ ਅਤੇ ਪ੍ਰਸ਼ਾਸਕ ਪ੍ਰਸ਼ਾਸਨਿਕ ਜਿਹੜੇ ਕਾਰਵਾਈ ਸੀ ਉਹਦੇ ਬਿਲਕੁਲ ਉਹਦੇ ਉਲਟ ਕੀਤਾ ਆ ਅਤੇ ਅਸੀਂ ਸਿਰਫ ਜੋ ਵੀ ਜੰਨਾ ਵੀ ਸਾਡਾ ਇਹ ਭਾਈਚਾਰਾ ਆ ਇਹਦੇ ਵਿੱਚ ਸਾਰਾ ਆਇਆ ਇਸ ਮੁੱਚਾ ਪਿੰਡ ਦਾ ਭਾਈਚਾਰਾ ਆ ਇਹ ਦੱਸਣ ਲਈ ਆਇਆ ਹੈ ਕਿ ਇੱਥੇ ਸਾਡਾ ਆਪਸੀ ਪ੍ਰੇਮ ਆ ਕੋਈ ਬੇਦਬੀ ਨਹੀਂ ਹੋਈ ਜੋ ਵੀ ਹੋਇਆ ਆ ਉਹ ਪੰਥਕ ਰਹਿਤ ਮੁਰਾਦਾਨਾਮ ਛੋਇਆ ਆ ਅਤੇ ਪ੍ਰਸ਼ਾਸਨ ਦੀ ਮਤਲਬ ਇਹ ਕਾਲੀ ਆ ਕੇ ਸਾਡੇ ਕੁਝ ਵੀਰਾਂ ਤੇ ਪਰਚਾ ਕਰ ਦਿੱਤਾ ਆ ਅਜੇ ਕਿ ਇਹਨੂੰ ਕੁਝ ਚਿਹਰੇ ਇਨਤੇ ਅਸੀਂ ਮੰਗ ਕਰਦੇ ਆ ਕਿ ਇਹਦੇ ਤੇ ਇਨਕੁਆਰੀ ਕਰਕੇ ਅਤੇ ਉਹ ਪਰਚਾ ਵਾਪਸ ਲਿਆ ਜਾਵੇ ਅਤੇ ਜਿਸ ਤਰ੍ਹਾਂ ਵੀ ਸਥਿਤੀ ਪਹਿਲਾਂ ਸੀ ਅੱਜ ਤੋਂ 2 ਜੂਨ ਤੋਂ 3 ਜੂਨ ਤੋਂ ਉਸ ਤਰ੍ਹਾਂ ਦੀ ਸਥਿਤੀ ਬਹਾਲ ਕੀਤੀ ਜਾਵੇ ਅਗਰ ਉਹਨਾਂ ਨੇ ਪਰਚਾ ਨਾਮ ਵਾਪਸ ਲਿਆ ਤੇ ਸਾਡਾ ਜੋ ਵੀ ਸਾਡਾ ਇਹ ਭਾਈਚਾਰਾ ਆ ਪਿੰਡ ਦਾ ਸਮੂਚਾ ਅਸੀਂ ਐਜੀਟੇਸ਼ਨ ਕਰਾਂਗੇ ਬਸਾਂ ਵੀ ਰੋਕਾਂਗੇ ਪਛੀਂ ਬਰੇਲ ਵੀ ਰੋਕਾਂਗੇ ਇਹਦੇ ਵਿਰੁੱਧ ਸਾਡਾ ਪ੍ਰੋਟੈਸਟ ਬਹੁਤ ਸਖਤ ਹੋਊਗਾ ਇਹ ਅਸੀਂ ਪ੍ਰਸ਼ਾਸਨ ਨੂੰ ਚੇਤਤਤਾਵਨੀ ਦੇਣੀ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੋਜੀਸ਼ਨ ਐਜ਼ ਇਟ ਇਜ਼ ਪਹਿਲਾਂ ਸੀ ਉਹ ਪੋਜੀਸ਼ਨ ਬਾਲਕੀਤੀ ਜਾਵੇ ਨਹੀਂ ਇਹਦੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਜੇ ਉਹਨਾਂ ਨੇ ਉਹਨਾਂ ਨੂੰ ਜਾਂ ਕਿਸੇ ਵੀ ਗੈਰ ਅਨਸਰ ਨੇ ਉੱਥੇ ਕਬਜ਼ਾ ਕੀਤਾ ਸਰ ਜਿਹੜਾ ਉਹ ਨਿਸ਼ਾਨ ਸਾਹਿਬ ਦੁਬਾਰਾ ਸੁੱਟੇ ਸੁੱਟੇ ਦਿੱਤਾ ਜੇ ਤੁਹਾਡਾ ਅਲਗ ਅਲਗ ਨਹੀਂ ਸਾਡਾ ਕੋਈ ਕਦਮ ਨਹੀਂ ਜੀ ਤੇ ਹੁਣ ਪ੍ਰਸ਼ਾਸਨ ਹੀ ਦੇਖੇਗਾ ਕਿਉਂਕਿ ਪ੍ਰਸ਼ਾਸਨ ਦੀ ਮਤਲਬ ਹਾਜ਼ਰੀ ਦੇ ਵਿੱਚ ਇਹ ਕੰਮ ਹੋਏਗਾ ਇਸ ਲਈ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ ਸਾਡੀ ਤੇ ਕੋਈ ਅਸੀਂ ਤੇ ਇਹ ਚਾਹੁੰਦੇ ਆ ਕਿ ਜੋ ਹਾਲਾਤ 3 ਜਨਵਰੀ ਆਪਣ 3 ਜੂਨ ਤੋਂ ਪਹਿਲਾਂ ਸੀ ਜਦੋਂ ਇਹਨਾਂ ਨੇ ਉਹੋ ਹੀ ਹਾਲਾਤ ਮੇਨਟੇਨ ਕਰ ਦਿੱਤੇ ਜਾਣ ਇਹ ਜਿਹੜਾ ਪਰਚਾ ਆ ਇਹ ਵਾਪਸ ਲਿਆ ਜਾਵੇ ਨਹੀਂ ਤੇ ਇਹਦੇ ਖਰਾਫ ਸੰਘਰਸ਼ ਕੀਤਾ ਜਾਏ ਜਿਵੇਂ 105 109 109 ਗੁਰੂ ਕੀ ਵਡਾਲੀ ਮੈਂ ਜ਼ਮੀਨ ਵਾਰ ਰਹੇ ਆਂ ਅਸੀਂ ਕਿੰਨੇ ਕਿੰਨੇ ਤੋਂ ਵਾਰੇ ਆ ਆਪ ਦੱਸ ਦੋ ਦੱਸ ਦੋ ਇਹ 73 74 ਦੀ ਗਰਜ਼ੋਰੀ ਆ ਜੀ 73 74 ਦੀ ਗਰਜ਼ੋਰੀ ਆ ਉਸ ਤੋਂ ਲੈ ਕੇ ਇਹ 18 19 ਦੀ 2018 19 ਦੀ ਗਰਜ਼ੋਰੀ ਆ ਜੀ ਅੱਜ ਤੱਕ ਅਸੀਂ ਜ਼ਮੀਨ ਵਾਰ ਰਹੇ ਆ ਇਹ 18 19 ਦੀ ਗਰਜ਼ੋਰੀ ਨਵੀਂ ਆ ਜਮ੍ਹਾਂ ਬੰਦੀ ਉਹ ਅੱਜ ਤੱਕ ਅਸੀਂ 64 65 ਤੋਂ ਲੈ ਕੇ ਸਾਡੇ ਕੋਲ 73 74 ਦੀ ਆ ਜਮ੍ਹਾਂ ਬੰਦੀ ਅਹੀਂ ਤੇ ਸਰਚ ਸਤੋਜੀ ਹੰਜ਼ੇ ਸ਼ਾਨ ਸਾਹਿਬ ਲਗਰ ਕਨ ਚਲੋ ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਜੀ ਹਾਂਜੀ ਮਕਈ ਕਿਸ ਮਕਸਦ ਨਾਲ ਆ ਗਿਆ ਤੁਸੀਂ ਸਾਡਾ ਤੁਸੀਂ ਕਹਿੰਦੇ ਕਹਿੰਦੇ ਇਹ ਜੀ ਇਸ ਪਾਈਤ ਜ਼ਮੀਨ ਬੀਜੀ ਹੋਈ ਸੀ ਆਹਦੀ ਆਹਦੀ ਮਕਈ ਸੀ ਵਿੱਚ ਮਕਈ ਦੇ ਵਿੱਚ ਖੜਾ ਕਰ ਦਿੱਤਾ ਰਾਤ 11:30 ਵਜੇ ਅਹੀਂ ਸਵੇਰੇ ਜਾ ਕੇ ਵੇਖਿਆ ਅਸੀਂ ਉਸੇ ਵੇਲੇ ਪਿੰਨੋਂ ਇਹਨਾਂ ਭੋਲ ਗਿਆ ਪਤਾ ਕੀਤਾ ਫਿਰ ਅਹੀਂ ਥਾਣੇ ਗਏ ਥਾਣੇ ਵਾਲਿਆਂ ਨੇ ਦੋ ਸਪਾਈ ਮੇਰੇ ਨਾਲ ਭੇਜੇ ਉੱਥੇ ਉਹਨਾਂ ਉਹਨਾਂ ਨੂੰ ਆਖਿਆ ਵੀ ਕੰਮ ਬੰਦ ਕਰ ਦਿਓ ਪਰ ਉਹਨਾਂ ਕੋਈ ਪਰਵਾਹ ਨਹੀਂ ਕੀਤੀ ਉਹ ਸਿਪਾਈ ਜਿਹੜੇ ਸੀ ਉਹ ਰਮਾਨਾ ਮੁੜ ਕੇ ਘਰ ਨੂੰ ਫੇਰ ਦੂਜੇ ਚੌਥੇ ਦਿਨ ਫੇਰ ਐਸਐਸਓ ਸਾਹਿਬ ਨੂੰ ਮਿਲੇ ਜਾ ਕੇ ਉਹਨਾਂ ਆਖਿਆ ਜੀ ਉਹ ਕੇਸ ਜਿਹੜਾ ਚੱਲਦਾ ਉਹਦੀ ਕਾਪੀ ਦਿਓ ਜੀ ਆਹ ਵੇਖੋ ਆਪਣਾ ਕਾਰਪੋਰੇਸ਼ਨ ਦਾ ਨਾਲ ਸਾਡਾ ਕੇਸ ਚੱਲਣ ਰਿਹਾ ਹਾਂ ਠੀਕ ਹੈ ਉਹ ਕਾਬਜਾ ਜਾਂ ਅਸੀਂ ਕਾਬਜਾ ਇਹ ਵੱਖਰੀ ਗੱਲ ਹੈ ਸਾਡਾ ਉਹਨਾਂ ਨਾਲ ਝਗੜਾ ਚੱਲਦਾ ਵਾ ਇਹ ਜਦੋਂ ਫੈਸਲਾ ਹੋਊਗਾ ਉਸਦੋਂ ਪਤਾ ਲੱਗੂ 38 ਤਰੀਕ ਨੂੰ ਭੁਗਤੀ ਆ ਹੁਣ 5 9 ਤਰੀਕ ਆ ਇਥੇ ਕੋਰਟ ਦੇ ਵਿੱਚ ਉਹ ਵੇਖੋ ਹੁਣ ਜਿਹੜੇ ਪਾਸੇ ਲੱਗੂ ਵੇਖੀ ਜੀ ਪਰ ਉਹਨਾਂ ਦੀ ਕੀ ਮਨਛਾ ਸੀ ਉਹਨਾਂ ਦੀ ਮਨਛਾ ਇਹ ਉਹ ਉਹ ਵੀ ਚੱਲਦਾ ਹੈ ਆ ਵੇਖੋ ਨਗਰ ਨਿਕਲ ਨੂੰ ਤੁਰ ਗਏ ਆ ਅਸੀਂ ਉਹਨਾਂ ਨੂੰ ਦਿੱਤੀ ਆ ਦਰਖਾਸਤ ਸ਼ਰਮਣੀ ਕਮੇਟੀ ਕੋਲ ਗਏ ਉਹਨਾਂ ਨੂੰ ਦਿੱਤੀ ਆ ਦਰਖਾਸਤ ਸਰਕਾਰ ਕਮੇਟੀ ਕੋਲ ਗਏ ਆ ਉਹਨਾਂ ਨੂੰ ਦਿੱਤੀ ਆ ਦਰਖਾਸਤ ਵੀ ਨਿਸ਼ਾਨ ਸਾਹਿਬ ਗਲਤ ਲੱਗਾ ਹੈ ਜੇ ਹੋਰ ਜਿਹਨੀਆਂ ਜਰਸੀਪਲ ਦੀਆਂ ਇਹਦੇ ਨਾਲ ਸੰਬੰਧਤ ਉਹਨਾਂ ਨੂੰ ਅਸੀਂ ਜਾ ਕੇ ਮਿਲੇ ਆ ਪਰ ਕੋਈ ਸੁਣਵਾਈ ਨਹੀਂ ਨਾ ਆਪਾਂ ਕਾਰਪੋਰੇਸ਼ਨ ਵਾਲੇ ਆ ਵੇਖੋ ਕਾਰਪੋਰੇਸ਼ਨ ਨੂੰ ਚਿੱਠੀਆਂ ਕੱਢੀਆਂ ਆ ਪੂਰਾ ਸੋਣਾ ਤੁਹਾਡੇ ਕੋਲ ਕੀ ਕਾਰਵਾਈ ਪੁਲਸ ਨੇ ਕਹਿੰਦੇ ਇਹ ਕੁਛ ਨਹੀਂ ਆ ਇੱਕ ਸਿਰਫ ਕਬਜ਼ੇ ਦੀ ਨੀਅਤ ਨਾਲ ਉਹਨਾਂ ਪਹਿਲਾਂ ਵੀ ਜਿਹੜੀ ਦੋ ਕਿੱਲੇ ਕਲੋਨੀ ਕੱਟੀ ਆ ਨਾ ਜੀ ਉਹਦੇ ਚੋਂ ਵੀ ਕੁਝ ਲੋਕ ਆ ਵੇਖੋ ਬੈਠੇ ਸਾਡੇ ਕੋਲ ਜਿਨ੍ਹਾਂ ਕੋ ਸੰਧਾਇਆ ਹੈਗੀਆਂ ਨੇ ਗਵਰਨਮੈਂਟ ਵੱਲੋਂ ਅਲਾਟਮੈਂਟ ਹੈਗੀ ਆ ਸੰਧਾ origional ਕੋਲ ਨੇ ਪਰ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਗਏ ਇਹਨਾਂ ਨੇ ਜਿਹੜੇ ਕਬਜ਼ਾ ਕਰਨ ਰਹੇ ਨੇ ਇਹਨਾਂ ਨੇ ਉਹ ਪਲਾਟ ਬਾਹਰ ਵਿੱਚ ਇੱਕ ਵੀ ਵਸਨੀਕ ਪਿੰਡ ਦਾ ਨਹੀਂ ਹੈਗਾ ਵਿੱਚ 74 ਪਲਾਟ ਨੇ ਉਹਨਾਂ ਦੇ ਵਿੱਚ ਪਿੰਡ ਗੁਰੂ ਕੀ ਵਡਾਲੀ ਦਾ ਇੱਕ ਵੀ ਮਸਨੀਖ ਨਹੀਂ ਹੈਗਾ ਇੰਨੀ ਪਹਿਲੀ ਸਾਰੇ ਦੋਹੇ ਕਿੱਲੀ ਪੈਣ ਕਰਦੇ ਸਨ ਇਹ ਸਾਡੇ ਕੋਲ ਹੈਗੀ ਆ ਤਕਰੀਬਨ ਸਾਡੇ ਕੱਲਿਆਂ ਕੋਲ ਘਰ ਘਰ ਕੋਲ ਚਾਰ ਪੰਜ ਕਿੱਲੇ ਸਾਂ ਹੈਗਾ ਨਗਰ ਵਿੱਚ ਕਿੰਨੀ ਪੈਣੀ ਕਿੰਨੀ ਵੈਸੇ ਨਗਰ ਨੂੰ 18 ਕਿੱਲੇ ਹੈਗੀ ਆ ਵੈਸੇ ਹੋਰ ਲੋਕ ਵੀ ਪਾਉਂਦੇ ਆ ਆ ਮਾਸੋਂ ਬਰ ਬਰ ਮਾਸੋਂ ਨਹੀਂ ਹੋ ਗਿਆ ਪਾਣੀ ਫੜੀ ਜੀ ਬਾਬਾ ਸਾਹਿਬ ਨਾਮ ਦੱਸੋ ਜੀ ਬਾਬਾ ਜੀ ਆਪਣਾ ਨਾਮ ਦੱਸ ਕੇ ਜਗਤਾਰ ਸਿੰਘ ਜੀ ਮਾਨ ਪਿੰਡ ਗੁਰੂ ਕੀ ਵਡਾਲੀ ਇੱਥੋਂ ਦੇ ਵਸ਼ੀਖਾ ਉਹੀ ਜਿਹੜੀ ਗੱਲ ਘਟਨਾ ਹੋਈ ਪਹਿਲਾਂ ਨਿਸ਼ਾਨ ਸਾਹਿਬ ਲਗਾਇਆ ਗਿਆ ਉਹ ਬੇਦਗੋਈ ਤੇ ਨਿਸ਼ਾਨ ਸਾਹਿਬ ਤੋੜਿਆ ਗਿਆ ਉਹ ਬੇਦਗੋਈ ਕਿਸ ਦਾ ਦੇਖੋ ਜੀ ਜਿਹੜੀ ਯਦਵੀ ਵਾਲੀ ਗੱਲ ਆ ਜਿਹੜਾ ਰਾਤ ਨੂੰ ਆਪਾਂ 11:30 ਨਿਸ਼ਾਨ ਸਾਹਿਬ ਉੱਥੇ ਲਾਉਨੇ ਆ ਇੱਕ ਜ਼ਮੀਨ ਵਗਦੀ ਜ਼ਮੀਨ ਦੇ ਵਿੱਚ ਉਹ ਕੋਈ ਲੋੜ ਨਹੀਂ ਉੱਥੇ ਕਿਹੜੀ ਕਿਹੜੀ ਮਕਈ ਸੀ ਬੇਦਵੀ ਤਾਂ ਉਹਨਾਂ ਨੇ ਕੀਤੀ ਪੁਰਾਤ 11 ਵਜੇ ਕੋਈ ਮਰਜ਼ਾਦਾ ਨਹੀਂ ਕਹਿੰਦੀ ਕਿ ਆਪਾਂ ਰਾਤ ਜਾ ਕੇ ਉੱਥੇ ਕਬਜ਼ਾ ਕਰ ਲਈਏ ਜਿੱਥੇ ਗੁਰੂ ਗੋਬਿੰਦ ਸਾਹਿਬ ਉੱਥੇ ਨਿਸ਼ਾਨ ਸਾਹਿਬ ਇਹ ਬਹੁਤ ਘਣਾਉਣੀ ਉਹਨਾਂ ਨੇ ਹਰਕਤ ਕੀਤੀ ਆ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕੀਤੀ ਪ੍ਰਸ਼ਾਸਨ ਕੋ ਵੀ ਗਏ ਆ ਪਰ ਨਹੀਂ ਗੁਰਦੁਆਰੇ ਤੇ ਸਾਡੇ ਇੱਥੇ ਧਾਰਮਿਕ ਬੇਕੋ ਕਿੰਨੇ ਆ ਇੱਕ ਦੀ ਗੁਰਦੁਆਰੇ ਨਹੀਂ ਆਏ ਉੱਥੇ ਗੁਰਦੁਆਰਾ ਇੱਕ ਇਹਨਾਂ ਨੇ ਬਣਾਇਆ ਉੱਥੇ ਉਹਨਾਂ ਨੇ ਆਪਣੀ ਮਰਜ਼ਾਦਾ ਚਲਾਈ ਆ ਉਥੇ ਗੁਰੂ ਘਰ ਸਾਹਿਬ ਰੱਖਣ ਸਾਹਿਬ ਕਹਿੰਦੇ ਕਿ ਇੱਕ ਪਿੰਡ ਤੇ ਇੱਕ ਨੁਮਸਾਰ ਨੇ ਕਿ ਗੁਰੂ ਘਰ ਜਿਹੜਾ ਹੋਣਾ ਚਾਹੀਦਾ ਲੱਗਦਾ ਵੀ ਨਹੀਂ ਕਿ ਇਸ ਦਾ ਆਧਾ ਤੇ ਗੁਰੂ ਘਰ ਜਿਹੜੇ ਬਣਾਏ ਜਾ ਰਹੇ ਆ ਲੈ ਸਾਹਿਬ ਸਾਹਿਬ ਬਿਲਕੁਲ ਜੀ ਇਹ ਕਬਜ਼ੇ ਦੀ ਨੀਤ ਦੇ ਨਾਲ ਹੀ ਕੀਤੇ ਗਏ ਜੇ ਪਰਾਂ ਕਲੌਨੀ ਆ ਉਥੇ ਕਿਉਂ ਨਹੀਂ ਇਹ ਜ਼ਿਮੀਦਾਰਾਂ ਨੇ ਕਬਜ਼ਾ ਕਰ ਲਿਆ ਜਾਂ ਉਥੇ ਕਿਉਂ ਨਹੀਂ ਰੋਕ ਦਿੱਤਾ ਗਿਆ ਇਹ ਪੰਜ ਚਾਰ ਬੰਦੇ ਨੇ ਜਿਹੜਾ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਇਹਨੂੰ ਵੰਡ ਪਾ ਰਹੇ ਆ ਇਹ ਮਜਬੂਤ ਸਿੱਖਿਆ ਇਹ ਜੱਟ ਸਿੱਖਿਆ ਕੋਈ ਉਹ ਜੀ ਨਹੀਂ ਭਾਈਚਾਰੇ ਨੂੰ ਠੇਸ ਆ ਰਹੀ ਆ ਇਹ ਸਿਰਫ ਪੰਜ ਚਾਰ ਬੰਦੇ ਨੇ ਹੋਰ ਕੋਈ ਨਗਰ ਵੇਖੂ ਕਿੱਡਾ ਗੁਰੂ ਕੀ ਵਡਾਲੀ ਇੱਥੇ ਕੋਈ ਉਹ ਜੀ ਗੱਲ ਨਹੀਂ ਗਈ ਇਹਨਾਂ ਨੇ ਮਾਹੌਲ ਖਰਾਬ ਕੀਤਾ ਬਾਕੀ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਜਦੋਂ ਅਸੀਂ ਗਏ ਆ ਦਰਖਾਸਤ ਦਿੱਤੀ ਗਈ ਆ ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ ਕਾਜਾ ਤੇ ਇਹ ਸੀ ਵੀ 11:30 ਵਜੇ ਕਿਹੜੀ ਮਰਜ਼ੀ ਆ ਉਦੋਂ ਬਿਆਦ ਵੀ ਨਹੀਂ ਉਹਨਾਂ ਬੰਦਿਆਂ ਤੇ ਪਰਚੇ ਹੋਣੇ ਚਾਹੀਦੇ ਸੀ ਨਾ ਕਿ ਇਹਨਾਂ ਬੰਦਿਆਂ ਤੇ ਇਹਨਾਂ ਨੇ ਇਤਿਆਗਿਆ ਲੈ ਕੇ ਮਰਜ਼ਾਦਾ ਦੇ ਨਾਲ ਬਕਾਇਦਾ ਅਰਜ਼ਾਸ ਕੀਤੀ ਆ